ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਸਭ ਤੋਂ ਪਹਿਲਾਂ ਜੋ ਕੁਝ New Orleans ਦੇ ਵਿੱਚ ਵਾਪਰਿਆ ਹੈਗਾ, ਨਿਊਯਾਰਕ ਟਾਈਮਜ਼ ਅੱਜ ਉਸ ਬੰਦੇ ਦੇ ਬਾਰੇ ਸਾਰਾ ਕੁਝ ਰਿਪੋਰਟ ਕਰ ਰਹੀ ਹੈਗੀ ਆ। ਇਸ ਅਟੈਕ ਦੇ ਵਿੱਚ ਜੋ ਬੰਦਾ ਜਿਸਨੇ ਜਿਹੜਾ ਪਿਕਅਪ ਆ ਉਹਦੇ ਨਾਲ 15 ਲੋਕਾਂ ਨੂੰ ਮਾਰਿਆ ਹੈਗਾ ਤੇ ਕਾਫੀ ਜਾਣਿਆਂ ਨੂੰ ਫੱਟੜ ਕੀਤਾ, ਉਹਦਾ ਨਾਂ ਸ਼ਮਸੂਦੀਨ ਬਹਾਰ ਜ਼ਾਬਰ ਕਰਕੇ ਦੱਸਿਆ ਗਿਆ ਹੈ। ਕਹਿੰਦੇ ਵੀ ਬਹੁਤ ਹੀ ਆਪਣੀ ਸ਼ਾਂਤੀ ਵਾਲੀ ਲਾਈਫ ਉਹ ਹੂਸਟਨ ਦਾ ਇੱਕ ਬਹੁਤ ਹੀ ਜੋ ਵਧੀਆ ਏਰੀਆ ਹੈਗਾ ਜਿੱਥੇ ਡਾਇਵਰਸਿਟੀ, ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਕਮਿਊਨਿਟੀ ਦੇ ਲੋਕ ਰਹਿੰਦੇ ਆ, ਉੱਥੇ ਰਹਿੰਦਾ ਸੀ। ਸਾਬਕਾ US army ਦਾ ਵੈਟਰਨ ਸੀ ਤੇ ਉਸਨੇ ਇਨਫੋਰਮੇਸ਼ਨ ਟੈਕਨੋਲੋਜੀ
Yes, please tell me.
ਸੀ ਤੇ
209.
ਇਸਲਾਮ ਨੂੰ ਉਸਨੇ ਕਨਵਰਟ ਕੀਤਾ ਸੀ ਤੇ ਉਹਦੀ ਜਿਹੜੀ ਆ 6 ਫਿਗਰ ਦੀ ਜੌਬ ਸੀ ਤੇ ਲੱਖ ਡਾਲਰ ਤੋਂ ਵੱਧ ਜਿੱਦਾਂ ਉਹ ਬਣਾਉਂਦਾ ਸੀਗਾ।
417 300.
ਵਾਈਟ ਪਿਕਅਪ ਟਰੱਕ ਉਸਨੇ ਹੂਸਟਨ ਦੇ ਵਿੱਚ ਰੈਂਟ ਕੀਤਾ ਤੇ 3 ਵਜੇ ਤੜਕੇ ਜੋ ਨਿਊ ਔਰਲੀਨ ਦੀ ਬੋਰਬਨ ਸਟਰੀਟ ਹੈਗੀ ਆ, ਉੱਥੇ ਲੋਕਾਂ ਦੇ ਉੱਤੇ ਚੜਾ ਦਿੱਤਾ ਤੇ ਉਹ ਤੋਂ ਬਾਅਦ ਉਸਨੇ ਗੋਲੀਆਂ ਵੀ ਚਲਾਈਆਂ ਜਿਹੜੀ ਉਹਦੇ ਕੋਲ ਗਨ ਸੀਗੀ। 15 ਜਣਿਆਂ ਦੀ ਹੁਣ ਤੱਕ ਨਿਊਯਾਰਕ ਟਾਈਮ ਰਿਪੋਰਟ ਕਰ ਰਿਹਾ ਮੌਤ ਹੋਈ ਹੈਗੀ ਹੈ, ਬਾਅਦ ਦੇ ਵਿੱਚ ਉਹਦੀ ਵੀ ਮੌਤ ਹੋ ਗਈ ਸੀ। ਪਿਕਅਪ ਦੇ ਵਿੱਚੋਂ ਆਈਸਿਸ ਦਾ ਇੱਕ ਝੰਡਾ ਵੀ ਮਿਲਿਆ ਆ, ਇੱਕ ਸੀਨੀਅਰ ਲਾ ਐਨਫੋਰਸਮੈਂਟ ਆਫੀਸ਼ੀਅਲ ਨੇ ਦੱਸਿਆ ਤੇ ਉਸਨੇ ਕਿਹਾ ਜਿਹੜਾ ਮਿਸਟਰ ਜਾਬਰ ਆ, ਇਸਨੇ ਕਈ ਵੀਡੀਓਜ਼ ਆਪਣੇ ਫੇਸਬੁੱਕ ਦੇ ਅਕਾਊਂਟ ਦੇ ਉੱਤੇ ਅਪਲੋਡ ਕੀਤੀਆਂ ਸੀਆਂ ਆਪਣੇ ਪਰਿਵਾਰ ਨੂੰ ਐਡਰੈਸ ਕਰਦੇ ਹੋਏ, ਜਿਹਦੇ ਵਿੱਚ ਉਸਨੇ ਦੱਸਿਆ ਸੀ ਵੀ ਉਹ ਆਈਸਿਸ ਨੂੰ ਜੋ ਪਲੇਜ ਉਹਦੇ ਨਾਲ ਅਲਾਇੰਸ ਆ ਉਸ ਨੂੰ ਪਲੇਜ ਕਰਦਾ ਹੈਗਾ। FBI ਵਾਲੇ ਹਜੇ ਵੀ ਜਿਹੜਾ ਆ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਇੰਨਾ ਇੰਟੈਲੀਜੈਂਟ ਬੰਦਾ ਜਿਸਨੇ ਇੰਨੇ ਸਾਲ ਆਰਮੀ ਦੇ ਵਿੱਚ ਸਰਵ ਕੀਤਾ ਹੋਵੇ, ਅਫਗਾਨਿਸਤਾਨ 'ਚ ਸਰਵ ਕੀਤਾ ਹੋਵੇ, IT industry ਨਾਲ ਬਿਲੋਂਗ ਕਰਦਾ ਹੋਵੇ, 6 ਫਿਗਰ ਦੀ ਤਨਖਾਹ ਤੇ ਡਿਊ ਲਿਟਲ ਕੰਪਨੀ ਦੇ ਨਾਲ ਕੰਮ ਕਰਦਾ ਹੋਵੇ, ਤੇ ਉਹਦਾ ਜਿਹੜਾ ਮਨ ਆ ਉਹ ਕਿਸ ਤਰ੍ਹਾਂ ਇੱਧਰ ਨੂੰ ਚਲੇ ਗਿਆ ਹੈਗਾ।
ਜੀ।
ਉਹਦਾ ਭਰਾ ਕਹਿੰਦਾ ਵੀ ਉਹ ਬੜਾ ਚੁੱਪਚਾਪ ਰਹਿਣ ਵਾਲਾ ਕੁਆਈਟ ਬੰਦਾ ਸੀਗਾ। ਪਹਿਲਾਂ ਉਸਦੀ ਵਾਈਫ ਦਾ ਕੇਂਦਰਾ ਸ਼ੈਰਲ ਨਾਮ ਦੀ ਲੇਡੀ ਨਾਲ ਜੋ ਵਿਆਹ ਹੋਇਆ ਸੀ ਉਹ ਡਿਵੋਰਸ ਹੋ ਗਿਆ ਸੀ 2012 ਚ। ਉਸ ਤੋਂ ਬਾਅਦ ਫਿਰ ਸੈਕੰਡ ਉਸਦੀ ਮੈਰਿਜ ਹੋਈ ਤੇ ਉਹ ਵੀ ਜਿਹੜਾ ਆ ਉਸ ਦਾ ਜਿਹੜਾ ਡਿਵੋਰਸ ਹੋ ਗਿਆ ਸੀਗਾ। ਸੋ ਨੇਬਰਹੁੱਡ ਦੇ ਵਿੱਚ ਜਦੋਂ ਲੋਕਾਂ ਨੂੰ ਪੁੱਛਿਆ ਗਿਆ ਵੀ ਉਹ ਕਹਿੰਦੇ ਵੀ ਉਹਦਾ ਮੁਸਲਮ ਨੇਬਰਹੁੱਡ ਨਾਰਥ ਆਫ ਹੂਸਟਨ, ਉੱਥੇ ਉਸਨੇ ਰੈਂਟ ਤੇ ਘਰ ਲਿਆ ਹੋਇਆ ਸੀਗਾ ਤੇ ਲੋਕਲ ਮੌਸਕ ਜਿਹੜੀ ਆ ਉੱਥੇ ਉਹ ਜਾਂਦਾ ਸੀ ਤੇ FBI ਉੱਥੇ ਵੀ ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਆ।
ਲਿਆ ਜੀ।
ਸੋ ਆਪਣੇ ਆਪ ਦੇ ਵਿੱਚ ਹੀ ਰਹਿੰਦਾ ਸੀ, ਕਿਸੇ ਨਾਲ ਬਾਹਲੀ ਉਹ ਗੱਲਬਾਤ ਨਹੀਂ ਕਰਦਾ ਸੀ। ਬਹੁਤ ਸਾਰੇ ਜਿਹੜੇ ਨੇਬਰਸ ਆ ਉਹਨਾਂ ਨੇ ਜੋ ਦੱਸਿਆ ਵੀ ਘਰ ਦੇ ਵਿੱਚ ਹੀ ਰਹਿੰਦਾ ਸੀ, ਆਪਣੇ ਨਾਂ ਜਿਹੜੇ ਆ ਉਸ ਨੇਬਰਹੁੱਡ ਦੇ ਵਿੱਚ ਨਹੀਂ ਉਹਨਾਂ ਨੇ ਦੱਸੇ।
ਬਿਲਕੁਲ
ਐਜ਼ ਜਦੋਂ ਉਹ ਗਰੋ ਅਪ ਹੋਇਆ ਸੀ, ਕ੍ਰਿਸਚੀਅਨ ਹੋਇਆ ਸੀ, ਪਰ ਕਾਫੀ ਲੰਮਾ ਸਮਾਂ ਪਹਿਲਾਂ ਉਹ ਇਸਲਾਮ ਦੇ ਵਿੱਚ ਉਸਨੇ ਆਪਣੇ ਆਪ ਨੂੰ ਕਨਵਰਟ ਕਰ ਲਿਆ ਸੀ। ਸੋ ਉਹਦੇ ਜਿਹੜੇ ਲਾਗੇ ਦੇ ਲੋਕ ਆ, ਉਹ ਕਹਿੰਦੇ ਵੀ ਬਹੁਤ ਸਾਲਾਂ ਤੋਂ ਉਸਨੇ ਇਸਲਾਮ ਨੂੰ ਜਿਹੜਾ ਆਪਣਾ ਧਰਮ ਅਪਣਾ ਲਿਆ ਸੀ।
ਬਿਲਕੁਲ ਹਰਜੋਤ ਸਿੰਘ ਜੀ, ਬੜੀਆਂ ਚੀਜ਼ਾਂ ਜਿਹੜੀਆਂ ਇਸ ਟਾਈਮ ਸਾਹਮਣੇ ਆ ਰਹੀਆਂ, ਕਿਉਂਕਿ ਇੱਕ ਨੈਰੇਟਿਵ ਇਸ ਹਮਲੇ ਨੂੰ ਵਰਤਦੇ ਹੋਏ ਇਮੀਗ੍ਰੈਂਟ ਦੇ ਉਲਟ ਵੀ ਵਰਤਣ ਦੀ ਕੋਸ਼ਿਸ਼ ਕੀਤੀ, ਜਿਸ 'ਚ ਪ੍ਰੈਜ਼ੀਡੈਂਟ ਇਲੈਕਟ ਟਰੰਪ ਹੁਣਾਂ ਨੇ ਵੀ ਇਲੀਗਲ ਇਮੀਗ੍ਰੈਂਟਸ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਉਣ ਦੀ ਕੋਸ਼ਿਸ਼ ਕੀਤੀ। ਮਾਰਜਰੀ ਟੇਲਰ ਗ੍ਰੀਨ ਨੇ ਤੇ ਇਹ ਕਹਿਤਾ ਸੀਗਾ ਵੀ 2 ਦਿਨ ਪਹਿਲਾਂ ਹੀ ਇਹ ਬਾਰਡਰ ਟੱਪ ਕੇ ਆਇਆ ਸੀ, ਜਦ ਕਿ ਇਹ ਇੱਥੇ ਦਾ ਜੰਮਿਆ ਸੀ, ਅਮਰੀਕੀ ਫੌਜੀ ਰਿਹਾ 10 ਸਾਲ ਤੋਂ ਵੱਧ, IT specialist ਜਿੱਦਾਂ ਤੁਸੀਂ ਦੱਸਿਆ, ਤੇ HR ਦੇ ਵਿੱਚ ਰੀਅਲ ਅਸਟੇਟ ਦਾ ਏਜੰਟ ਵੀ ਸੀਗਾ, ਇਹਦੇ ਕੋਲ ਲਾਇਸੈਂਸ ਵੀ ਰਿਹਾ ਸੀ। ਇੱਕ ਦਹਾਕੇ ਤੋਂ ਬਾਅਦ ਅਮਰੀਕਨ ਫੌਜ ਦੇ ਲਈ ਰਿਹਾ, ਰਿਜ਼ਰਵ ਦੇ ਵਿੱਚ ਰਿਹਾ ਤੇ ਇਵੈਂਚੁਅਲੀ ਜਿਸ ਨੇ ਇਹ ਹਮਲਾ ਕੀਤਾ। ਹੁਣ ਇਹ ਵੀ ਪਤਾ ਲੱਗਾ ਵੀ Airbnb ਜਿਹੜਾ ਇਸਨੇ ਲਿਆ ਸੀ, ਉੱਥੇ ਬੰਬ ਬਣਾਉਣ ਦਾ, ਅਸਲਾ ਬਣਾਉਣ ਦਾ, ਇਦਾਂ ਦੀਆਂ ਚੀਜ਼ਾਂ ਵੀ ਉੱਥੋਂ ਐਕਸਪਲੋਸਿਵਸ ਮਟੀਰੀਅਲ ਜਿਹੜਾ ਉਹ ਬਰਾਮਦ ਹੋਇਆ ਆ। ਉਹ ਉਦਾਂ ਦਾ ਹੀ ਮਟੀਰੀਅਲ ਇਸ ਦੀ ਆਪਣੀ ਗੱਡੀ ਦੇ ਵਿੱਚੋਂ ਵੀ, ਜਿਸ ਦੇ ਨਾਲ ਇਸ ਨੇ ਲੋਕਾਂ ਨੂੰ ਦਰੜਿਆ ਆ, ਉਹ ਵੀ ਬਰਾਮਦ ਜਿਹੜਾ ਹੋਇਆ ਸੀ। ਇਸ ਦੇ ਕੋਲ ਰਾਈਫਲ ਵੀ ਸੀਗੀ। ਇਵੈਂਚੁਅਲੀ ਪੁਲਿਸ ਵਾਲਿਆਂ ਨੇ ਜਦ ਉਹਨਾਂ ਨੂੰ 911 ਕਾਲਾਂ ਗਈਆਂ, ਇਹ ਮੌਕੇ ਦੇ ਉੱਤੇ ਪਹੁੰਚੇ ਤਾਂ ਇਹ ਰਾਈਫਲ ਲੈ ਕੇ ਬਾਹਰ ਨਿਕਲਣ ਵਾਲਾ ਸੀ। ਹੋ ਸਕਦਾ ਸੀ ਵੀ ਇਹਨੇ ਉਸ ਤੋਂ ਬਾਅਦ ਚ ਲੋਕਾਂ ਨੂੰ ਦਰੜਨ ਤੋਂ ਬਾਅਦ ਚ ਗੋਲੀਆਂ ਵੀ ਜਿਹੜੀਆਂ ਉੱਥੇ ਚਲਾਉਣੀਆਂ ਸੀ, ਪਰ ਉਸ ਤੋਂ ਪਹਿਲਾਂ ਪੁਲਿਸ ਵਾਲਿਆਂ ਨੇ ਉਸ ਨੂੰ ਢੇਰ ਜਿਹੜਾ ਉਹ ਕਰ ਦਿੱਤਾ ਸੀਗਾ। ਸੋ ਇਹ ਹਰ ਇੱਕ ਨੇ ਹੀ 1 ਤਰੀਕ ਨੂੰ ਜਿਹੜਾ ਹੋਇਆ ਹਮਲਾ ਆ ਨਵੇਂ ਸਾਲ ਦੇ ਉੱਤੇ, ਇਸ ਨੇ ਸਾਰਿਆਂ ਨੂੰ ਭੌਚੱਕੇ ਕਰ ਦਿੱਤਾ ਆ। ਦੰਗ ਰਹਿ ਗਏ ਨੇ ਲੋਕ ਵੀ ਇਹ ਕੀ ਹੋਇਆ। ਉਧਰ ਦੂਸਰਾ ਜਿਹੜਾ ਮਾਮਲਾ ਹਰਜੋਤ ਸਿੰਘ ਜੀ, Las Vegas Cyber Truck explosion ਜਿਹੜਾ ਹੋਇਆ ਆ, ਉਹਦੇ ਵਿੱਚ ਵੀ ਆਰਮੀ ਦਾ ਬੰਦਾ ਹੀ ਜਿਹੜਾ ਕਹਿੰਦੇ ਆ ਉਹ ਨਿਕਲਿਆ ਹੈਗਾ ਆ। ਸਸਪੈਕਟਡ ਡਰਾਈਵਰ ਜਿਹੜਾ Cyber Truck Trump tower ਦੇ ਬਾਹਰ ਐਕਸਪਲੋਡ ਹੋਇਆ ਸੀ। ਪਹਿਲੋਂ ਤਾਂ ਇਹ ਨਹੀਂ ਪਤਾ ਲੱਗਾ ਵੀ ਟਰੱਕ ਦੀ ਬੈਟਰੀ ਐਕਸਪਲੋਡ ਹੋਈ ਆ ਜਾਂ ਕੀ ਹੋਇਆ, ਪਰ ਬਾਅਦ 'ਚ ਪਤਾ ਲੱਗਾ ਵੀ ਉਸ ਦੇ ਵਿੱਚ ਪਟਾਕੇ ਸੀਗੇ ਤੇ ਹੋਰ ਇਦਾਂ ਦਾ ਮਟੀਰੀਅਲ ਸੀ, ਜਲਣਸ਼ੀਲ ਮਟੀਰੀਅਲ ਸੀ, ਜੋ ਉਹਦੀ ਕਹਿ ਲਓ ਵੀ ਬੂਟ ਦੇ ਵਿੱਚ ਪਿਆ ਸੀ, ਉਹਦੇ ਟਰੰਕ 'ਚ ਪਿਆ ਸੀਗਾ ਤੇ ਉਹਦੇ ਵਿੱਚ ਧਮਾਕਾ ਜਿਹੜਾ ਉਹ ਹੋਇਆ ਆ। ਮੌਕੇ ਦੇ ਉੱਤੇ ਹੀ ਉਸ ਡਰਾਈਵਰ ਦੀ ਮੌਤ ਹੋ ਗਈ। ਅਜੇ ਤੱਕ ਉਸ ਦਾ ਨਾਮ ਜਿਹੜਾ ਉਹ ਨਸ਼ਰ ਨਹੀਂ ਜਿਹੜਾ ਉਹ ਕੀਤਾ ਗਿਆ ਸੀਗਾ, ਪਰ ਹੁਣ ਜਿਹੜੀ ਚੀਜ਼ ਸਾਹਮਣੇ ਆਈ ਆ ਵੀ ਕਹਿੰਦੇ ਵੀ active duty army soldier Matthew Livelsberger ਉਸ ਦਾ ਜਿਹੜਾ ਉਹ ਨਾਮ ਸੀ। ਪਹਿਲਾਂ ਦੇਖਿਆ ਜਾ ਰਿਹਾ ਸੀਗਾ ਵੀ ਸ਼ਾਇਦ ਇਹ ਦੋਨੋਂ ਜਿਹੜੇ ਹਮਲੇ ਆ ਇਹ ਕਿਤੇ ਆਪਸ ਦੇ ਵਿੱਚ ਮਿਲੇ ਤਾਂ ਨਹੀਂ ਆ, ਪਰ ਹਾਲ ਦੀ ਘੜੀ ਜਿਹੜੀ ਜਾਂਚ ਹੋਈ ਉਸ ਦੇ ਵਿੱਚ ਇਹ ਦੋਨੋਂ ਹੀ ਡਿਫਰੈਂਟ ਇਨਸੀਡੈਂਟ, ਇੱਕ ਦੂਜੇ ਤੋਂ ਅਲੱਗ-ਅਲੱਗ ਇਕੱਲੇ-ਇਕੱਲੇ ਇਨਸੀਡੈਂਟ ਨਜ਼ਰ ਆ ਰਹੇ ਆ। FBI, Bureau of Alcohol, Tobacco, Firearms, Explosive, ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਜਿਹੜੀ ਆ ਇਸ ਟਾਈਮ ਉਸ ਦੀ ਜਾਂਚ ਕਰ ਰਹੀ ਆ ਤੇ ਕੋਲੋਰਾਡੋ ਸਪ੍ਰਿੰਗਸ ਦੇ ਵਿੱਚ ਇਸ army, active duty army soldier ਦਾ ਜਿਹੜਾ ਘਰ ਆ, ਉਸ ਨੂੰ ਵੀ ਜਿਹੜਾ ਆ ਇਸ ਟਾਈਮ ਜਿਹੜੀ ਉਸ ਦੀ ਕਹਿ ਲਓ ਵੀ ਦੇਖਿਆ ਜਾ ਰਿਹਾ ਵੀ ਕੀ ਕੀ ਉੱਥੇ ਸੀਗਾ, ਕੀ ਕੀ ਮਿਲ ਰਿਹਾ ਆ ਤੇ ਜਿਹੜਾ ਵਹੀਕਲ ਰੈਂਟ ਕੀਤਾ ਸੀਗਾ ਉਸ ਦੇ ਵਿੱਚ ਆ। ਸੋ ਦੋ ਤਿੰਨ ਚੀਜ਼ਾਂ ਜਿਹੜੀਆਂ ਹਰਜੋਤ ਸਿੰਘ ਜੀ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਮਿਲ ਗਈਆਂ। ਦੋਨੋਂ ਹੀ ਯੂਐਸ ਆਰਮੀ ਦੇ ਲਈ ਕੰਮ ਕਰਦੇ ਰਹੇ ਆ। ਦੋਨਾਂ ਨੇ ਟੂਰੋ ਐਪ ਤੋਂ ਜਿਹੜੀ ਗੱਡੀਆਂ ਆ ਉਹ ਜਿਹੜੀਆਂ ਰੈਂਟ ਜਿਹੜੀਆਂ ਉਹ ਕੀਤੀਆਂ ਸੀਗੀਆਂ ਤੇ ਇਵੈਂਚੁਅਲੀ ਜਿਹੜਾ ਇਦਾਂ ਧਮਾਕਾ ਖੇਜ਼ ਜਿਹੜੀ ਸਮੱਗਰੀ ਆ, ਇਸ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਆ ਉਹ ਬਰਾਮਦ ਹੋਈਆਂ ਹੈਗੀਆਂ। ਯੂਐਸ ਤੇ ਆਰਮੀ ਦੇ ਸਪੋਕਸਪਰਸਨ ਨੇ ਜਿਹੜਾ ਉਹ ਕਿਹਾ ਆ ਵੀ ਜਿਹੜਾ ਲਿਵਲਸ ਬਰਗਰ ਆ ਉਹ ਆਰਮੀ ਦੇ ਵਿੱਚ ਸਰਵ ਕਰ ਰਿਹਾ ਸੀ ਤੇ ਇਸ ਟਾਈਮ ਅਪਰੂਵਡ ਛੁੱਟੀ ਦੇ ਉੱਤੇ ਸੀਗਾ ਜਿਸ ਟਾਈਮ ਉਸ ਦੀ ਜਿਹੜੀ ਇਹ ਮੌਤ ਹੋਈ ਆ। ਹੁਣ ਪਹਿਲਾਂ ਤਾਂ ਜਿਹੜਾ ਇਹ ਵੇਗਸ ਦੇ ਵਿੱਚ ਹੋਇਆ ਧਮਾਕਾ ਆ Cyber Truck ਦੇ ਵਿੱਚ, ਉਸ ਨੂੰ ਵੀ ਅੱਤਵਾਦੀ ਹਮਲੇ ਦੇ ਤੌਰ ਦੇ ਉੱਤੇ ਜਿਹੜਾ ਉਹ ਚੈੱਕ ਜਿਹੜਾ ਉਹ ਕੀਤਾ ਜਾ ਰਿਹਾ ਸੀ, ਕਿਉਂਕਿ ਇਹ ਦੋ ਨਾਮ ਜਿਹੜੇ ਜੁੜੇ ਨੇ Cyber Truck Elon Musk ਦੇ ਨਾਲ ਤੇ ਟਰੰਪ ਹੋਣਾ ਦਾ ਟਾਵਰ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਆ। ਸੋ ਲੋਕਾਂ ਨੂੰ ਲੱਗ ਰਿਹਾ ਸੀਗਾ ਵੀ ਖੌਰੇ ਇਹ ਚੀਜ਼ ਨਾ ਹੋਵੇ, ਪਰ ਇੱਕ ਦੇ ਵਿੱਚ ਆਈਸਿਸ ਦਾ ਫਲੈਗ ਮਿਲਿਆ ਆ ਜਿਨੇ New Orleans ਦੇ ਵਿੱਚ ਲੋਕਾਂ ਨੂੰ ਦਰੜਿਆ, ਇਹਦੇ ਵਿੱਚ ਕੋਈ ਇਦਾਂ ਦਾ ਝੰਡਾ ਵਗੈਰਾ ਜਿਹੜਾ ਉਹ ਨਹੀਂ ਮਿਲਿਆ। ਸੋ ਇਸ ਦੋਨਾਂ ਨੂੰ ਹੀ ਵੱਖਰੇ ਤੌਰ ਦੇ ਉੱਤੇ ਜਿਹੜਾ ਉਹ ਦੇਖਿਆ ਜਾ ਰਿਹਾ। ਇਸ ਦੇ ਵਿੱਚ ਅਜੇ ਕਲੀਅਰਲੀ ਕੁਝ ਨਹੀਂ ਜਿਹੜਾ ਦੱਸਿਆ ਜਾ ਸਕਿਆ ਵੀ ਕੀ ਇਹ ਵਾਕਿਆ ਹੀ ਹਮਲਾ ਸੀ ਜਾਂ ਅਚਨਚੇਤੇ ਜਿਹੜੀ ਐਕਸਪਲੋਸਿਵ ਜਾਂ ਫਲੇਮੇਬਲ ਸਬਸਟੈਂਸ ਉਸ ਦੇ ਟਰੰਕ 'ਚ ਪਏ ਸੀ, ਉਹਦੇ ਕਰਕੇ ਉਹਦੇ ਵਿੱਚ ਅੱਗ ਲੱਗ ਕੇ ਧਮਾਕਾ ਹੋਇਆ ਹੈ ਜੀ।